ਮਾਮਲਾ ਜਲੰਧਰ ਜ਼ਿਲ੍ਹੇ ਦੇ ਲੋਹੀਆਂ ਖ਼ਾਸ ਤੋਂ ਹੈ, ਜਿੱਥੇ ਕਿ ਯੂਨਾਈਟਡ ਟਰੇਡ ਯੂਨੀਅਨ ਦੇ ਪੰਦਰਾਂ ਆਗੂਆਂ ਉੱਪਰ ਮੁਕੱਦਮਾ ਦਰਜ ਕੀਤਾ ਗਿਆ ਹੈ। ਇਹਨਾਂ ਆਗੂਆਂ ਵੱਲੋਂ ਪੁਲਿਸ ਵਧੀਕ ਨੂੰ ਲੈ ਕੇ ਧਰਨਾ ਲਗਾਇਆ ਗਿਆ ਸੀ।
ਹਰਜਿੰਦਰ ਗਿੱਲ, ਯੂਨਾਈਟਿਡ ਟਰੇਡ ਯੂਨੀਅਨ ਪੰਜਾਬ, ਜਿਹੜਾ ਉੱਨੀ ਤਰੀਕ ਨੂੰ ਗਿੱਦੜ ਪਿੰਡੀ ਲੋਹੀਆਂ ਵਿਖੇ ਧਰਨਾ ਲਾਇਆ ਸੀ, ਕਿਉਂਕਿ ਉਹਦੇ ਵਿੱਚ ਸਾਡੇ ਨਜਾਇਜ਼ ਜਿਹੜੀਆਂ ਗੱਡੀਆਂ ਵਾਲੇ ਦੇ ਚਲਾਨ ਹੁੰਦੇ ਸੀ। ਇੱਕ ਸਾਡੇ ਡਰਾਈਵਰ ਦੇ ਸਿਰ ਦੇ ਉੱਤੇ ਵੱਟ ਮਾਰ ਕੇ ਤੇ ਉਹਦੇ ਸਿਰ ਪਾੜਿਆ ਸੀ। ਉਹਦੇ ਸਬੰਧ ਵਿੱਚ ਅਸੀਂ ਦੋ ਵਾਰੀ ਡੀਐਸਪੀ ਸਾਹਿਬ ਨਾਲ ਗੱਲਬਾਤ ਕਰਨੀ ਚਾਹੀ ਤੇ ਉਹਨਾਂ ਨੇ ਗੱਲ ਸਾਡੀ ਸੁਣੀ ਨਹੀਂ। ਉਸ ਤੋਂ ਬਾਅਦ ਅਸੀਂ ਅਲਟੀਮੇਟਮ ਦੇ ਕੇ ਧਰਨੇ ਦਾ ਅਸੀਂ ਉੱਥੇ ਧਰਨਾ ਦਿੱਤਾ, ਜਦ ਕਿ ਐਸਐਚਓ ਸਾਹਿਬ ਆ ਕੇ ਸਭ ਗੱਲ ਮੰਨ ਕੇ ਸਾਰਾ ਕੁਝ ਹੋ ਗਿਆ, ਲੋਕਾਂ ਦੀਆਂ ਸ਼ਿਕਾਇਤਾਂ ਸੁਣੀਆਂ, ਕਿੱਥੇ ਕਿੱਥੇ ਨਾਕੇ ਤੇ ਕੀ ਕੀ ਹੁੰਦਾ। ਪਰ ਇਹਨਾਂ ਨੇ ਜਿਹੜੀ ਵੀਹ ਤਰੀਕ ਨੂੰ ਜਿਹੜਾ ਨਜਾਇਜ਼ ਪਰਚਾ ਕਰਤਾ, ਉਹਦੇ ਵਿੱਚ ਸਾਨੂੰ ਅਫਸੋਸ ਉਹਦਾ ਪਰਚੇ ਦਾ ਨਹੀਂਗਾ, ਸਾਨੂੰ ਇਹ ਆ ਕਿ ਜਿਹੜਾ ਇਹਨੇ ਨਜਾਇਜ਼ ਹਥਿਆਰ ਹਥਿਆਰਾਂ ਦਾ ਨਾਲ ਕਰਤਾ, ਵਿੱਚ ਗੁੰਡਾਗਰਦੀ ਦਾ ਕਰਤਾ, ਇਹ ਜਿਹੜਾ ਪਰਚਾ ਜਿਹੜਾ ਕੈਂਸਲ ਹੋਵੇ, ਮਾਨ ਸਰਕਾਰ ਨੂੰ ਬੇਨਤੀ ਕਰਦੇ ਆ, ਨਹੀਂ ਤੇ ਇਹਦਾ ਆਉਣ ਵਾਲਾ ਜਿਹੜਾ ਸੰਘਰਸ਼ ਆ ਪੰਜਾਬ ਲੈਵਲ ਤੇ ਉੱਤੇ ਜਾਊਗਾ। ਬਾਅਦ ਦੇ ਵਿੱਚ ਇਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਹੋਊਗਾ, ਕਿਉਂਕਿ ਇਹ ਪਰਚਾ ਕੈਂਸਲ ਕਰਾ ਕੇ ਹਟਾਂਗੇ ਤੇ ਰਵਾਂਗੇ ਕਰਾ।